اج دی جیہڑی ਮੀਟਿੰਗ ਹੈ, ਬੜੇ ਚੰਗੇ ਮਾਹੌਲ 'ਚ ਹੁੰਦੀ ਤੇ ਬੜੀ ਖੁਸ਼ੀ ਦੀ ਗੱਲ ਹੁੰਦੀ ਸਾਨੂੰ, ਪਰ ਅੱਜ ਦਾ ਜਿਹੜਾ ਮਾਹੌਲ ਹੈ, ਬੜਾ ਦੁਖਦਾਈ ਤੇ ਗਮਗੀਨ ਹੈ। ਉਹਦਾ ਕਾਰਨ ਹੈ ਕਿ ਇੱਕ ਸਾਡੇ ਜਿਹੜੀ ਹਕੂਮਤ ਹੁੰਦੀ ਹੈ, ਉਹ ਸਾਡੀ ਹਿਫਾਜ਼ਤ ਵਾਸਤੇ ਹੁੰਦੀ, ਨਾ ਕਿ ਆਪ ਹੀ ਡਕੈਤੀ ਕਰਨ ਵਾਸਤੇ ਹੁੰਦੀ ਹੈ। ਅਸੀਂ ਹੁਣ ਤੱਕ ਹਮੇਸ਼ਾ ਹੀ ਹਰ ਅਫਸਰ ਅੱਗੇ, ਹਰ ਪੋਲੀਟੀਕਲ ਲੀਡਰ ਅੱਗੇ, ਸਰਕਾਰ ਅੱਗੇ, ਚਾਹੇ ਉਹ ਸਟੇਟ ਦੀ ਹੋਏ, ਚਾਹੇ ਉਹ ਸੈਂਟਰ ਦੀ ਹੋਏ, ਹਮੇਸ਼ਾ ਇਹ ਬੇਨਤੀ ਕਰਦੇ ਆਏ ਹਾਂ ਕਿ ਸਾਨੂੰ ਮਾੜਿਆਂ ਅਨਸਰਾਂ ਤੋਂ ਬਚਾਇਆ ਜਾਏ। ਬਹੁਤ ਸਾਰੇ ਥਾਂ ਤੇ ਸਾਡੇ ਨਾਲ ਗੁੰਡਾਗਰਦੀ ਹੁੰਦੀ ਹੈ, ਡਕੈਤੀਆਂ ਹੁੰਦੀਆਂ, ਉਹਦੇ ਵਿੱਚ ਸਾਡਾ ਮਾਲ ਤੇ ਜਾਂਦਾ ਹੀ ਹੈ, ਸਾਡੀਆਂ ਜਾਨਾਂ ਵੀ ਜਾਂਦੀਆਂ ਨੇ। ਸਾਡਾ ਕੋਈ ਅਫਸਰ ਉਹਦੇ ਵਿੱਚ ਗੰਭੀਰਤਾ ਪੂਰਵਕ ਤੇ ਕੋਈ ਵਿਚਾਰ ਨਹੀਂ ਕਰਦਾ, ਨਾ ਉਹਦੇ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ। ਜੇ ਕੋਈ ਗੁੰਡਾ ਜਾਂ ਲੁਟੇਰਾ ਜਾਂ ਕੋਈ ਇਸ ਟਾਈਪ ਦਾ ਠੱਗ ਫੜਿਆ ਜਾਂਦਾ ਹੈ ਤੇ ਉਹਦੀ ਮਾਲ ਦੀ ਕਦੀ ਬਰਾਮਦਗੀ ਨਹੀਂ ਹੁੰਦੀ। ਜੇ ਕਿਤੇ ਇਹ ਕਰ ਲੈਂਦੇ ਨੇ ਬਰਾਮਦਗੀ ਤੇ ਕਦੀ ਮਾਲਕ ਨੂੰ ਉਹ ਵਾਪਸ ਹੀ ਨਹੀਂ ਮਿਲਦਾ। ਜਿਹੜੇ ਸਾਡੇ ਵਪਾਰੀ ਲੁੱਟੇ ਜਾਂਦੇ ਨੇ ਜਾਂ ਇੱਦਾਂ ਦੇ ਹਾਲਾਤ ਬਣਦੇ ਨੇ, ਉਹਨਾਂ ਨੂੰ ਕਦੀ ਉਹ ਮਾਲ ਵਾਪਸ ਨਹੀਂ ਹੁੰਦਾ। ਜ਼ਿਆਦਾਤਰ ਹਮੇਸ਼ਾ ਇੱਦਾਂ ਹੀ ਹੁੰਦਾ ਹੈ। ਜੇ ਕਿਤੇ ਉਹ ਮਿਲ ਵੀ ਜਾਏ ਤੇ ਜਿੰਨਾ ਕੁ ਉਹਨੂੰ ਮਿਲਦਾ, ਉਸ ਤੋਂ ਵੱਧ ਉਹਦਾ ਖਰਚਾ ਹੋ ਚੁੱਕਿਆ ਹੁੰਦਾ ਹੈ। ਇੰਨਾ ਜ਼ਿਆਦਾ ਉਹਦੇ ਨਾਲ ਲੁੱਟ ਖੋਹ ਹੁੰਦੀ ਹੈ। ਉਹ ਇੱਦਾਂ ਹੁੰਦਾ ਕਿ ਜਿਵੇਂ ਉਹ ਮਾਲ ਇਹਨਾਂ ਦੀਆਂ ਆਪਣੀਆਂ ਜੇਬਾਂ ਵਿੱਚੋਂ ਉਹਨੂੰ ਦਿੱਤਾ ਜਾ ਰਿਹਾ। ਉਹਦੇ ਨਾਲ ਨਾਲ ਹੁਣ ਇੱਕ ਨਵਾਂ ਹੀ ਸਿਸਟਮ ਸ਼ੁਰੂ ਹੋ ਗਿਆ ਹੈ, ਜਿਹੜਾ ਕਿ ਹਮੇਸ਼ਾ ਇੱਕ ਕਾਨੂੰਨੀ ਕਹਿ ਲਓ ਜਾਂ ਰਵਾਇਤੀ ਕਹਿ ਲਓ ਜਾਂ ਸਮਾਜ 'ਚ ਜਾਂ ਅਫਸਰਾਂ ਵਿੱਚ ਇੱਕ ਕੋਨੇ ਵਿੱਚ ਗੱਲ ਹੁੰਦੀ ਸੀ ਕਿ ਚੰਗੇ ਭਲੇ ਵਪਾਰੀਆਂ ਨੂੰ ਪਰੇਸ਼ਾਨ ਨਾ ਕੀਤਾ ਜਾਏ, ਨਾ ਕਿ ਉਹਨਾਂ ਰਾਹਾਂ 'ਚ ਰੋਕ ਕੇ ਜਾਂ ਉਹਨਾਂ ਦੀ ਪੱਗ ਉਛਾਲੀ ਜਾਏ।
ਉਹਦੇ ਵਿੱਚ ਰਵਾਇਤ ਚਲੀ ਆਉਂਦੀ ਸੀ, ਜੇ ਕਿਤੇ ਸਾਡੇ ਨਾਲ ਇੱਦਾਂ ਦੇ ਹਾਲਾਤ ਬਣਦੇ ਸੀ, ਕਾਨੂੰਨੀ ਦਾਅ ਪੇਚ 'ਚ ਆ ਕੇ ਜਾਂ ਕੋਈ ਗਲਤੀ ਕਾਰਨ ਜਾਂ ਸਾਡੀ ਇਹ 'ਚ ਕਮਜ਼ੋਰੀ ਹੈ, ਸਾਡੇ ਜ਼ਿਆਦਾਤਰ ਵਪਾਰੀ ਜਿਹੜੇ ਸਵਰਨ ਵਿਵਸਾਏ ਨਾਲ ਜੁੜੇ ਹੋਏ ਨੇ, ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਕਾਨੂੰਨੀ ਦਾਅ ਪੇਚ ਤੇ ਵਿਚਾਰੇ ਨਹੀਂ ਜਾਣਦੇ, ਉਹਦੇ ਨਾਲ ਨਾਲ ਉਹ ਅਨਪੜ੍ਹ ਵੀ ਨੇ, ਇਲਿਟਰੇਟ ਨੇ। ਉਹਦੇ ਕਾਰਨ ਬਹੁਤ ਸਾਰੇ ਕਾਗਜ਼ ਪੱਤਰ ਪੂਰੇ ਹੁੰਦਿਆਂ ਹੋਇਆਂ ਵੀ ਜਦੋਂ ਅਸੀਂ ਵਿਖਾਉਂਦੇ ਹਾਂ, ਉਹ ਇਸ ਢੰਗ ਨਾਲ ਅਸੀਂ ਵਿਖਾਉਂਦੇ ਕਿ ਸਾਨੂੰ ਆਪ ਪਤਾ ਹੀ ਨਹੀਂ ਹੁੰਦਾ। ਅਸੀਂ ਕਿਉਂਕਿ ਕਾਰੋਬਾਰ ਦੇ ਵਿੱਚ ਤੇ ਮਾਸਟਰ ਹੁੰਦੇ ਹਾਂ ਤੇ ਕਾਗਜ਼ਾਂ ਦੇ ਕਾਨੂੰਨਾਂ ਦੇ ਮਾਸਟਰ ਨਹੀਂ ਹੁੰਦੇ। ਉਹ ਇੰਨੇ ਕਾਨੂੰਨ ਦਾਅ ਪੇਚ ਤੇ ਪੇਚੀਦਾ ਕਾਨੂੰਨ ਨੇ ਜਿਨ੍ਹਾਂ ਨੂੰ ਇੱਕ ਚੰਗਾ ਭਲਾ ਪੜ੍ਹਿਆ ਲਿਖਿਆ ਮੇਰੇ ਖਿਆਲ ਵਕੀਲ ਵੀ ਜਿਹੜਾ ਪੂਰਨ ਕਰਕੇ ਉਹਨਾਂ ਨੂੰ ਉਸ ਤਰ੍ਹਾਂ ਤੇ ਸੈਟਿਸਫਾਈ ਨਹੀਂ ਕਰ ਸਕਦਾ। ਤੇ ਇਹਦੇ ਵਿੱਚ ਹੁੰਦਾ ਸੀ ਹਮੇਸ਼ਾ ਹੀ ਕਿ ਕਿਸੇ ਵਪਾਰੀ ਨਾਲ ਜਾਂ ਕਿਤੇ ਇੱਦਾਂ ਦੇ ਹਾਲਾਤ ਬਣਦੇ ਸੀ, ਸਾਡੇ ਸਵਰਨ ਵਿਵਸਾਈਆਂ ਨਾਲ ਖਾਸ ਕਰਕੇ, ਤੇ ਉਹਨਾਂ ਨੂੰ ਉਸ ਮਾਕੂਲ ਜਗ੍ਹਾ ਤੇ ਖੜ੍ਹ ਕੇ ਜਿੱਥੇ ਉਹਨਾਂ ਦਾ ਕੋਈ ਸਟੇਟਸ ਬਣਦਾ ਹੋਵੇ ਜਾਂ ਜਿੱਥੋਂ ਉਹ ਟ੍ਰੇਨ ਤੇ ਚੜ੍ਹਦਾ ਜਾਂ ਜਹਾਜ਼ 'ਚ ਚੜ੍ਹਦਾ ਜਾਂ ਕੋਈ ਕਨਵੇਂਸ ਆਪਣੀ ਲੈਂਦਾ, ਉੱਥੋਂ ਜਾਂ ਉਹਦੇ ਪਹੁੰਚਣ ਵਾਲੇ ਮੁਕਾਮ ਤੇ ਜਾ ਕੇ ਜਿਸ ਜਗ੍ਹਾ ਤੇ ਉਹਨੇ ਜਾਣਾ, ਉੱਥੇ ਬੈਠ ਕੇ ਬੜੇ ਆਰਾਮ ਤਲਬੀ ਨਾਲ ਉਹਨਾਂ ਨਾਲ ਉਹ ਚੀਜ਼ ਨੂੰ ਵੇਖਿਆ ਜਾਚਿਆ ਜਾਂਦਾ, ਉਹਦੇ ਕਾਗਜ਼ ਪੱਤਰ ਵੇਖੇ ਜਾਂਦੇ ਨੇ। ਅੱਜ ਕੱਲ੍ਹ ਅਫਸਰਾਂ ਨੇ ਇੱਕ ਨਵੀਂ ਬਦਮਾਸ਼ੀ ਕਹਾਂਗਾ ਮੈਂ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਇਹਨਾਂ ਨੂੰ ਰਾਹਾਂ 'ਚ ਰੋਕ ਰੋਕ ਕੇ ਲੁੱਟਣ ਦਾ ਕਾਰਨ ਇਹ ਆਪ ਬਣਦੇ ਨੇ ਪਏ ਔਰ ਸਾਡੇ ਵਪਾਰੀਆਂ ਨੂੰ ਲੁੱਟਿਆ ਜਾ ਰਿਹਾ ਹੈ, ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ। ਇਸ ਕਰਕੇ ਕਿ ਉਹਨਾਂ ਕੋਲੋਂ ਪਤਾ ਹੁੰਦਾ ਕਿ ਇਹਨਾਂ ਕੋਲ ਮਾਲ ਅਸਬਾਬ ਹੈਗਾ, ਇਹਨਾਂ ਕੋਲ ਪੈਸੇ ਹੈਗੇ ਨੇ, ਇਹਨਾਂ ਕੋਲ ਜ਼ੇਵਰਾਤ ਨੇ, ਸੋਨਾ, ਉਹਦੇ ਨਾਲ ਬਲੈਕਮੇਲਿੰਗ ਕਰਕੇ ਉਹਨਾਂ ਕੋਲ ਪੈਸੇ ਲਏ ਜਾਂਦੇ ਔਰ ਵਸੂਲੇ ਜਾਂਦੇ ਔਰ ਜ਼ਬਰਦਸਤੀ ਲਏ ਜਾਂਦੇ ਨੇ। ਜਿਹਦੇ ਉੱਤੇ ਮੈਂ ਸੈਂਟਰਲ ਗੌਰਮੈਂਟ ਨੂੰ ਬਹੁਤ ਵਾਰੀ ਲਿਖਿਆ, ਕਈ ਅਫਸਰਾਂ ਨੂੰ ਮਿਲਿਆ ਵਾਂ, ਕਈ ਮਿਨਿਸਟਰਾਂ ਨੂੰ ਮਿਲਿਆ ਵਾਂ, ਜਿਹਦੇ ਵਿੱਚ ਉਹਨਾਂ ਨੇ ਹਮੇਸ਼ਾ ਆਸ਼ਵਾਸਨ ਹੀ ਦਿੱਤੇ ਨੇ। ਉਹ ਕਹਿੰਦੇ ਉਹ ਵਾਅਦਾ ਸੀ ਕਿ ਅੱਜ ਵਫਾ ਹੋ ਗਿਆ। ਇਹ ਵਾਅਦੇ ਹੀ ਵਾਅਦੇ ਰਹੇ ਨੇ, ਵਫਾ ਵਾਲੀ ਕੋਈ ਗੱਲ ਨਹੀਂ ਹੈਗੀ। ਹਕੂਮਤ ਕੋਈ ਵੀ ਹੋਏ, ਵਪਾਰੀਆਂ ਨੂੰ ਹਮੇਸ਼ਾ ਲੁੱਟਣ ਵੱਲ ਹੀ ਧਿਆਨ ਹੈ। ਇਹ ਬੜੀ ਮਾੜੀ ਗੱਲ ਹੈ, ਜਿਹਦੇ ਉੱਤੇ ਮੈਂ ਜ਼ਾਤੀ ਤੌਰ ਤੇ ਮਹਿਸੂਸ ਕਰਦਾ ਔਰ ਆਪਣੀ ਬਰਾਦਰੀ ਨੂੰ ਕਹਿਣਾ, ਔਰ ਪੰਜਾਬ ਪ੍ਰਧਾਨ ਜੀ ਤੁਸੀਂ ਮੇਰੇ ਨਾਲ ਹੋ, ਜ਼ਿਲ੍ਹਾ ਪ੍ਰਧਾਨ ਜੀ ਤੁਸੀਂ ਨਾਲ ਹੋ। ਇਹ ਮੰਡੀ ਜਿਹੜੀ ਖਾਸ ਕਰਕੇ ਅੰਮ੍ਰਿਤਸਰ ਦੀ ਹੈ, ਇਹ ਮੰਡੀ ਏਸ਼ੀਆ 'ਚ ਕਦੀ ਇਹਦਾ ਨਾਂ ਹੁੰਦਾ ਸੀ, ਉਹਦਾ ਸੱਤਿਆਨਾਸ਼ ਕਰਕੇ ਇਹਨਾਂ ਵਪਾਰੀਆਂ ਦਾ ਬਹੁਤ ਵੱਡਾ ਘਰ-ਬਾਰ ਔਰ ਪਰਿਵਾਰਾਂ ਨਾਲ ਨੁਕਸਾਨ ਕਰਕੇ ਉਹਨਾਂ ਦੇ ਵੱਲ ਬਹੁਤ ਮਾੜਾ ਧਿਆਨ ਰੱਖ ਕੇ ਉਹਨਾਂ ਦੇ ਪਰਿਵਾਰ ਨੂੰ ਬਰਬਾਦ ਕੀਤਾ ਜਾ ਰਿਹਾ, ਉਹਨਾਂ ਦੇ ਕਾਰੋਬਾਰ ਨੂੰ ਬਰਬਾਦ ਕੀਤਾ ਜਾ ਰਿਹਾ। ਔਰ ਇੱਥੋਂ ਤੱਕ ਅੱਗੇ ਬਹੁਤ ਸਾਰੇ, ਅੱਜ ਬਿਲਕੁਲ ਸਹੀ ਕਹੀ ਹੈ ਕਿ ਸਾਡੇ ਬਹੁਤ ਸਾਰੇ ਵਪਾਰੀ ਜਿਹੜੇ ਕੱਲ੍ਹ ਤੱਕ ਕਰੋੜਾਂਪਤੀ, ਅਰਬਾਂਪਤੀ ਸੀ, ਅੱਜ ਆਟੋ ਚਲਾ ਰਹੇ ਨੇ, ਕੋਈ ਜਾ ਕੇ ਸਬਜ਼ੀਆਂ ਦੇ ਰੇਹੜੀਆਂ ਲਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ। ਇਹ ਉਹ ਮੰਡੀ ਸੀ ਜਿਹੜੀ ਅਰਬਾਂ ਰੁਪਈਏ ਤੁਹਾਨੂੰ ਕਮਾ ਕੇ ਦਿੰਦੀ ਸੀ। ਤੁਸੀਂ ਇਸ ਵਪਾਰੀਆਂ ਨੂੰ ਬਰਬਾਦ ਕਰਕੇ ਇਸ ਮੰਡੀ ਨੂੰ ਬਰਬਾਦ ਕਰਨ ਤੇ ਆਏ ਹੋ। ਗੁਰੂਆਂ ਦੀ ਇਹ ਨਗਰੀ ਸੀ, ਉਹਨਾਂ ਨੂੰ ਆਪ ਨਾਲ ਆਪਣੇ ਹੱਥਾਂ ਨਾਲ ਵਸਾਇਆ ਸੀ ਔਰ ਇੱਥੇ ਇਹਨਾਂ ਲੋਕਾਂ ਕੋਲੋਂ ਅਸੀਂ ਫਾਇਦਾ ਲੈ ਸਕਦੇ ਸੀ, ਬਜਾਏ ਇਸ ਸਮਾਜ ਨੂੰ ਬਣਾਉਣ ਦੇ ਉੱਤੇ, ਇਸ ਪੰਜਾਬ ਨੂੰ ਵਸਾਉਣ ਦੀ ਖਾਤਰ ਆਪਣੇ ਵਾਸਤੇ ਆਪਣੇ ਅਫਸਰਾਂ ਨੂੰ ਕੋਈ ਅਕਲ ਦਈਏ।
ਉਹਦੇ ਨਾਲ ਨਾਲ ਪਹਿਲਾਂ ਇਹ ਸੋਚਿਆ ਜਾਏ, ਆਪਣੇ ਅੰਦਰ ਅਫਸਰ ਝਾਤੀ ਮਾਰਨ ਕਿ ਅਸੀਂ ਇਹਨਾਂ ਵਪਾਰੀਆਂ ਨੂੰ ਵਸਾਉਣਾ ਹੈ ਜਾਂ ਇਸ ਪੰਜਾਬ ਨੂੰ ਬਰਬਾਦ ਕਰਨਾ ਹੈ। ਅਸੀਂ ਜੇ ਵਸਾਂਗੇ ਤੇ ਪੰਜਾਬ ਹੀ ਵਸੇਗਾ, ਜੇ ਪੰਜਾਬ ਹੀ ਨਹੀਂ ਵਸੇਗਾ ਤੇ ਵਪਾਰੀ ਕਿੱਥੋਂ ਰਹਿਣਗੇ? ਇਸ ਕਰਕੇ ਮਿਲ ਜੁਲ ਕੇ ਇਹਨੂੰ ਵਸਾਉਣ ਦੀ ਕੋਸ਼ਿਸ਼ ਕਰੀਏ, ਇਹਨੂੰ ਚਲਾਉਣ ਦੀ ਕੋਸ਼ਿਸ਼ ਕਰੀਏ। ਔਰ ਜਿਨ੍ਹਾਂ ਲੋਕਾਂ ਨੇ ਇਹ ਇਸ ਟਾਈਪ ਦੇ ਹਾਲਾਤ ਬਣਾਏ ਨੇ, ਅਸੀਂ ਉਹਦੇ ਤੇ ਮੈਂ ਚਾਹਾਂਗਾ ਸਾਰੇ ਸਾਥੀਆਂ ਨਾਲ ਲੈ ਕੇ ਵੱਧ ਤੋਂ ਵੱਧ ਜੋ ਵੀ ਇਹਦੇ ਵਾਸਤੇ ਉਪਰਾਲਾ ਕੀਤਾ ਜਾਣਾ ਚਾਹੀਦਾ, ਜੋ ਵੀ ਐਜੀਟੇਸ਼ਨ ਕਰਨੀ ਪਏਗੀ, ਉਹ ਕਰਾਂਗਾ। ਸਭ ਤੋਂ ਅੱਗੇ ਲੱਗ ਕੇ ਚੱਲਾਂਗਾ। ਪੂਰੇ ਹਿੰਦੁਸਤਾਨ ਦੇ ਵਿੱਚ, ਹਰ ਜਗ੍ਹਾ ਦੇ ਵਿੱਚ, ਹਰ ਸਟੇਟ ਦੇ ਵਿੱਚ ਇੱਦਾਂ ਹੋ ਰਿਹਾ, ਪੰਜਾਬ ਦੇ ਨਾਲ ਨਾਲ ਬਾਹਰ ਵੀ ਹੋ ਰਿਹਾ। ਮੈਂ ਸੈਂਟਰ ਗੌਰਮੈਂਟ ਨੂੰ ਵੀ ਕਹਿੰਦਾ, ਇਹਦੇ ਵੱਲ ਧਿਆਨ ਦਿਓ। ਅਮਿਤ ਸ਼ਾਹ ਜੀ, ਤੁਸੀਂ ਗ੍ਰਹਿ ਮੰਤਰੀ ਹੋ, ਤੁਹਾਡੇ ਤੇ ਬਹੁਤ ਵੱਡੀਆਂ ਉਮੀਦਾਂ ਨੇ। ਇਹ ਵਪਾਰੀ ਵਰਗ ਹਮੇਸ਼ਾ ਤੁਹਾਡੇ ਨਾਲ ਚੱਲਦਾ ਰਿਹਾ। ਸਰਕਾਰ ਨੂੰ ਕਦੀ ਵੀ ਇਹ ਵਪਾਰੀ ਵਰਗ ਉਹਦਾ ਜਿਹੜਾ ਅਮਨ ਸ਼ਾਂਤੀ ਪਸੰਦ ਹੈ, ਇਹਨੂੰ ਮਜਬੂਰ ਨਾ ਕਰੋ ਕਿ ਇਹ ਸੜਕਾਂ ਤੇ ਆਵੇ।
ਉਹ 10 ਸਾਲ ਪਹਿਲਾਂ ਇਹੋ ਹੀ ਇਹਨਾਂ ਨੇ ਮੁਹਿੰਮ ਮਗੀ ਛੇੜੀ ਹੋਈ ਸੀ। ਅੰਬਾਲੇ ਸ਼ਹਿਰ 'ਚ ਇਹਨਾਂ ਨੇ ਲੁੱਟ ਖੋਹ ਸਾਡੇ ਸਵਰਨਕਾਰ ਮਗੀ ਬਰਾਦਰੀ ਨਾਲ, ਜਿਹੜੇ ਬੰਦੇ ਆਪਣਾ ਜੇਵਰ ਵੇਚਣ ਜਾਂਦੇ ਆ, ਰੋਟੀ ਰੋਜੀ ਮਗੀ ਕਮਾਣ ਜਾਂਦੇ ਆ, 8-10 ਸਾਲ ਇਹਨਾਂ ਨੇ ਪਹਿਲਾਂ ਹੀ ਇਦਾਂ ਹੀ ਸਾਡੇ ਬੰਦਿਆਂ ਨੂੰ ਲੁੱਟਿਆ ਗਿਆ। ਇਦਾਂ ਹੀ ਖਿਲਾਰ ਖਿਲਾਰ ਕੇ ਇਹਨਾਂ ਨੇ ਮਹੀਨਾ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਸਰਕਾਰ ਨੂੰ ਪੈਸੇ ਜੀਐਸਟੀ ਟੈਕਸ ਅਸੀਂ ਦਿੰਦੇ ਆ, ਕਿ ਇਹਨਾਂ ਨੂੰ ਮਹੀਨੇ ਬੰਨ੍ਹੀਏ? ਇਹ ਇਸੇ ਵਾਸਤੇ ਇਸ ਵੇਲੇ ਜ਼ੋਰ ਲਾ ਲਿਆ, ਵੱਧ ਤੋਂ ਵੱਧ ਬੰਦੇ ਅਸੀਂ ਫੜੀਏ, ਇਹਨਾਂ ਤੇ ਦਹਿਸ਼ਤ ਪਾਈਏ ਕਿ ਇਹਨਾਂ ਤੇ ਆਪਣੇ ਮਹੀਨੇ ਬੰਨ੍ਹ ਲਈਏ। ਹਰ ਜ਼ਿਲ੍ਹੇ 'ਚ ਇਹਨਾਂ ਨੇ ਆਪਣੇ ਮਹੀਨੇ ਬੰਨ੍ਹਣ ਵਾਸਤੇ ਇਸ ਵੇਲੇ ਸਾਡੇ ਸਾਰੇ ਬੰਦਿਆਂ ਨੂੰ ਨਜਾਇਜ਼ ਤੰਗ ਕੀਤਾ। ਔਰ ਆਪਣੀ ਰੋਟੀ ਰੋਜੀ ਕਮਾਉਣ ਵਾਸਤੇ ਇੱਕ ਆਪਣਾ ਸੁਨਿਆਰਾ ਕਿਸ ਤਰ੍ਹਾਂ ਮਗੀ ਆਪਣਾ ਪਾਈ ਪਾਈ ਜੋੜ ਕੇ ਸਮਾਨ ਵੇਚਣ ਵਾਸਤੇ ਬਾਹਰ ਜਾਂਦਾ, ਉਹਦਾ ਸਮਾਨ ਸਾਰਾ ਉੱਥੇ ਰੱਖ ਲੈਂਦੇ ਆ। ਉਸ ਬੰਦੇ ਦੇ 4 ਦਿਨ ਹੋਇਆ ਅੰਬਾਲੇ ਉਹ ਰੁਲਦੇ ਪਏ ਨੇ ਬੰਦੇ ਆਪਣੀ ਰੋਟੀ ਰੋਜੀ ਕਮਾਉਣ ਵਾਸਤੇ। ਅਸੀਂ ਸਵਰਨਕਾਰ ਆਂ, ਸੋਨਾ ਵੇਚਣ ਜਾਣਾ, ਉੱਥੇ ਸਮੈਕ ਥੋੜਾ ਵੇਚਦੇ ਪਏ ਆ। ਜਿਹੜੇ ਸਾਡੇ ਬੰਦਿਆਂ ਤੇ ਉਹਨਾਂ ਦੇ ਮਗੀ ਡਕੈਤੀ ਦਾ ਕੇਸ ਪਾਤਾ, ਕਾਲੇ ਬੁਰਕੇ ਪਾਤੇ ਆ ਇਹਨਾਂ ਨੇ। ਇਹ ਕਿਹੜੇ ਕਰਮ ਕੀਤੇ ਆ? ਇਹ ਸਰਕਾਰ ਨੂੰ ਇਹਦੇ ਨਾਲ ਦੀ ਸ਼ਰਮ ਆਣੀ ਚਾਹੀਦੀ ਹੈ। ਸਾਡੇ ਬਰਾਦਰੀ ਨੇ ਜੇ ਬੇਕਦਰੀ ਕੀਤੀ, ਇਹਨੂੰ ਵੱਧ ਤੋਂ ਵੱਧ ਅਸੀਂ ਇਹਦਾ ਬਾਈਕਾਟ ਕਰਾਂਗੇ। ਇਹ ਜਿਹੜਾ ਕੰਮ ਜਲੰਧਰੋਂ, ਲੁਧਿਆਣੇ, ਅੰਬਾਲੇ, ਇਹ ਸਾਰੇ ਅਫਸਰ ਮਿਲ ਕੇ ਸਾਡੀ ਬਰਾਦਰੀ ਨਾਲ ਧੱਕਾ ਕਰਦੇ ਆ, ਸਾਡੇ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ। ਇਸ ਵਾਸਤੇ ਜਿੱਦਾਂ ਅਸੀਂ ਧਰਨਾ 10 ਸਾਲ ਪਹਿਲਾਂ ਅੰਬਾਲੇ ਜਾ ਕੇ ਸਟੇਸ਼ਨ ਤੇ ਲਾਇਆ ਸੀ, ਅਸੀਂ ਆਪਣੀ ਪੂਰੀ ਮੁਹਿੰਮ ਲੈ ਕੇ ਉੱਥੇ ਅੰਬਾਲੇ ਸਟੇਸ਼ਨ ਤੇ, ਉਦੋਂ ਵੀ ਇਹਨਾਂ ਨੇ ਮਾਫੀਆਂ ਮੰਗੀਆਂ ਸੀ, ਸਾਰੇ ਹਰਜਾਨੇ ਇਹਨਾਂ ਨੇ ਵਾਪਸ ਕੀਤੇ ਸੀ। ਅਸੀਂ ਕਹਿੰਦੇ ਆ, ਸਾਡੇ ਬੰਦੇ ਮਾਲ ਵੇਚਣ ਜਾਂਦੇ ਆ, ਕੋਈ ਡਾਕਾ ਡਾਲਣ ਨਹੀਂ ਜਾਂਦੇ, ਕੋਈ ਸਮੈਕ ਵੇਚਣ ਨਹੀਂ ਜਾਂਦੇ, ਸੋਨੇ ਵਾਲੇ, ਗੋਲਡ ਵਾਲੇ ਗੋਲਡ ਵੇਚਣ ਨਹੀਂ ਜਾਣਾ। ਇਸ ਵਾਸਤੇ ਸਰਕਾਰ ਨੂੰ ਇੱਕ ਚੇਤਾਵਨੀ ਦਿੱਤੀ ਜਾਂਦੀ ਹੈ, ਇਹ ਜਿਹੜੇ ਆਪਣੇ ਡਾਕੂ ਛੱਡੇ ਦੇ ਆ, ਇਹਨਾਂ ਨੂੰ ਸਾਂਭ ਲੇ, ਆਪਣੇ ਬੰਦ ਕਰ ਲਵੇ, ਨਹੀਂ ਤੇ ਇਹਦੇ ਨਾਲ ਇਹ ਬਹੁਤ ਸਾਨੂੰ ਮਗੀ ਜਿੱਦਾਂ 10 ਸਾਲ ਪਹਿਲਾਂ ਹੀ ਅੰਬਾਲੇ ਸ਼ਹਿਰ ਤੇ ਸਟੇਸ਼ਨ ਤੇ 500 ਬੰਦਾ ਅੰਮ੍ਰਿਤਸਰ ਚੋਂ, ਬਟਾਲਿਓਂ, ਗੁਰਦਾਸਪੁਰੋਂ, ਪਠਾਨਕੋਟੋਂ, ਸਾਰੇ ਸ਼ਹਿਰਾਂ 'ਚ ਜਾ ਕੇ ਉੱਥੇ ਬੈਠੇ ਆ। ਫੇਰ ਸਾਨੂੰ ਇਹੋ ਜਿਹਾ ਇੱਕ ਕਦਮ ਉਠਾਉਣਾ ਪਏਗਾ। ਇਹ ਅਫਸਰਾਂ ਨੂੰ ਫਿਰ ਬਹਿ ਕੇ ਉੱਥੇ ਮਾਫੀ ਮੰਗਣੀ ਪਏਗੀ। ਇਹ ਜਿਹੜੇ ਸਾਡੇ ਬਰਾਦਰੀ ਦੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਕਿਹਾ ਜਾਂਦਾ ਵਾ, ਮੁੜ ਜੋ, ਸਾਡੇ ਬੰਦੇ ਕੋਈ ਚੋਰ ਡਾਕੂ ਨਹੀਂ ਹੈਗੇ, ਇਹ ਕੋਈ ਸਮੈਕ ਵੇਚਣ ਵਾਲੇ ਹੈ। ਸੁਨਿਆਰੇ ਨੇ ਗੋਲਡ ਹੀ ਵੇਚਣਾ, ਗੋਲਡ ਹੀ ਵੇਚੇ, ਜਦ ਕਿ ਸਾਰੇ ਕਾਗਜ਼ ਹੁੰਦਿਆਂ ਸੁੰਦਿਆਂ ਵੀ ਇਹਨਾਂ ਕੋਲ, ਫਿਰ ਵੀ ਇਹਨਾਂ ਨੂੰ ਹਰਾਸਮੈਂਟ ਕੀਤਾ ਜਾਂਦਾ। ਉਹਨਾਂ ਕਹਿੰਦੇ ਜੇ ਨਾ ਪੈਸੇ ਦਿਓਗੇ, ਨਾ ਗੱਲ, ਅਸੀਂ ਕਸਟਮ 'ਚ ਤੁਹਾਡਾ ਮਾਲ ਦੇ ਦਾਂਗੇ। ਕੀ ਉਹਨਾਂ ਦੇ ਬੁਰਕੇ ਪਾ ਕੇ ਉਹਨਾਂ ਨੂੰ ਮਤਲਬ ਹਰਾਸਮੈਂਟ ਵੀ ਮਤਲਬ ਉੱਥੇ ਕੀਤਾ ਗਿਆ? ਉਹਨਾਂ ਨੇ ਕੋਈ ਚੋਰੀ ਦਾ ਮਾਲ ਨਹੀਂ ਵੇਚਿਆ, ਆਪਣੀ ਮਿਹਨਤ ਦਾ ਸਮਾਨ ਬਣਾ ਕੇ ਵਿਚਾਰੇ ਵੇਚਣ ਜਾਂਦੇ ਆਪਣੀ ਰੋਟੀ ਰੋਜੀ ਵਾਸਤੇ। ਇਸ ਵਾਸਤੇ ਅਸੀਂ ਅੱਜ ਆਪਣੇ ਮਤਲਬ ਆਲ ਇੰਡੀਆ ਦੇ ਇੱਥੋਂ ਦੇ ਪ੍ਰਧਾਨ ਮਤਲਬ ਕਸ਼ਮੀਰ ਸਿੰਘ ਰਾਜਪੂਤ ਹੋਣਾਂ ਨੇ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਗੁੰਡਾਗਰਦੀ ਹੁੰਦੀ ਪਈ ਹੈ ਸਾਡੇ ਪੰਜਾਬ ਜਾਂ ਹਰਿਆਣੇ 'ਚ, ਇਹਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ। ਜਿਹੜਾ ਮੰਤਰੀ ਇਹਦਾ ਹੈਗਾ, ਅਸੀਂ ਮਤਲਬ ਚਾਹਾਂਗੇ, ਸਾਡਾ ਸਾਰਾ ਸੰਗਠਨ ਉਹਨਾਂ ਅੱਗੇ ਜਾ ਕੇ ਬੇਨਤੀ ਹੀ ਕਰਾਂਗੇ ਇੱਕ ਵਾਰੀ ਕਿ ਇਹਨੂੰ ਗੁੰਡਾਗਰਦੀ ਨੂੰ ਰੋਕਿਆ ਜਾਵੇ। ਸਾਡੀ ਬਰਾਦਰੀ ਨੂੰ ਜਿੱਥੇ ਜਿੱਥੇ ਵੀ ਚੜ੍ਹਦੇ ਆ, ਉੱਥੋਂ ਹੀ ਮਗਰੇ ਇਹ ਠੱਗ ਮਗੀ ਲੱਗ ਜਾਂਦੇ ਆ। ਕੁਛ ਭੇਡਾਂ ਕਾਲੀਆਂ ਸਾਡੇ ਬੰਦੇ ਹੀ ਉਹਨਾਂ ਨੂੰ ਜਾ ਕੇ ਨਾਲ ਮਿਲੇ ਨੇ, ਇਹੋ ਜਿਹਾ ਕਰਮ ਕਰਦੇ ਆ। ਉਹਨਾਂ ਦਾ ਤਾਂ ਖਾਨਾ ਖਰਾਬ ਹੋਣਾ ਹੀ ਹੋਣਾ, ਪਰ ਜਿਹੜੇ ਅਫਸਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ, ਰੋਟੀ ਰੋਜੀ ਕਮਾਉਣ ਵਾਲਿਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ ਵਿਚਾਰੇ। ਮੈਂ ਅੱਜ ਵੇਖਣਾ ਕਈ ਬੰਦੇ ਸਾਡੇ ਇਹੋ ਜਿਹੇ ਤੰਗ ਆ ਗਏ ਇਹਨਾਂ ਕੋਲ ਗੱਲਾਂ ਤੋਂ ਹੀ, ਮੋਲਾਂ 'ਚ ਲੱਗੇ 10-10 ਹਜ਼ਾਰ ਤੇ ਜਾਂ ਆਟੋ ਚਲਾਉਣ 'ਚ ਲੱਗੇ ਹੋਏ ਆ।